ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੇਤ, ਆਦਿ ਅੰਤ ਪ੍ਰਭ ਸਦਾ ਸਹਾਇ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਏ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਏ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਏ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 682 ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜਿਹੜਾ ਅੱਜ ਦਾ ਇਹ ਪਾਵਨ ਹੁਕਮਨਾਮਾ ਜਾਂ ਕੁਝ ਹੋਰ ਸ਼ਬਦ ਨੇ, ਆਪ ਹੀ ਨੇ ਦੇਖਿਆ ਹੋਵੇ ਜਦੋਂ ਵੀ ਸਾਡੇ ਗੁਰਸਿੱਖ ਪਰਿਵਾਰਾਂ 'ਚ ਕਿਤੇ ਕੋਈ ਔਖਾ ਸਮਾਂ ਆਉਂਦਾ, ਕਿਤੇ ਕੋਈ ਦੁੱਖ ਦੀ ਘੜੀ ਆਉਂਦੀ ਹੈ, ਤੇ ਅਸੀਂ ਕਈ ਵਾਰੀ ਇਹਨਾਂ ਪਾਵਨ ਸ਼ਬਦਾਂ ਦਾ ਜਾਪ ਕਰਦੇ ਹਾਂ ਔਰ ਅੰਦਰ ਇੱਕ ਭਾਵਨਾ ਬਣਾਈ ਹੁੰਦੀ ਹੈ ਕਿ ਇਹਨਾਂ ਪਾਵਨ ਸ਼ਬਦਾਂ ਦੇ ਜਾਪ ਕਰਕੇ ਸਾਨੂੰ ਦੁੱਖਾਂ ਤੋਂ ਖਲਾਸੀ ਹੋ ਜਾਏਗੀ। ਪਰ ਦਾਸ ਬੇਨਤੀ ਕਰੇ, ਕੇਵਲ ਕੁਝ ਸ਼ਬਦ ਨਹੀਂ, ਇਹ ਸਾਰੀ ਦੀ ਸਾਰੀ ਬਾਣੀ ਹੀ ਦੁੱਖਾਂ ਦਾ ਨਾਸ ਕਰਨ ਵਾਲੀ। ਕੋਈ ਸ਼ਬਦ ਵੀ ਲੈ ਲਓ, ਬਸ ਅੰਦਰ ਵਿਸ਼ਵਾਸ ਹੋਣਾ ਚਾਹੀਦਾ, ਅੰਦਰ ਭਰੋਸਾ ਹੋਣਾ ਚਾਹੀਦਾ। ਜਿਵੇਂ ਮਿਸਾਲ ਦੇ ਤੌਰ ਤੇ ਅੱਜ ਦੇ ਸ਼ਬਦ ਦਾ ਵੀ ਲੋਕ ਬਹੁਤ ਜਾਪ ਕਰਦੇ ਨੇ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਜਾਂ ਫਿਰ ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਰ ਦੁਖ ਲੱਗੇ ਨਾ ਪਾਈ। ਐਸੇ ਬਹੁਤ ਸਾਰੇ ਸ਼ਬਦ ਮਿਲ ਜਾਂਦੇ। ਪਰ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ, ਫਿਰ ਪਤਾ ਲੱਗਦਾ ਕਿ ਕਿਹਨਾਂ ਦੇ ਜ਼ਿੰਦਗੀ 'ਚ ਔਖਾ ਸਮਾਂ ਨਹੀਂ ਆਉਂਦਾ। ਤੇ ਅਸਲ ਵਿੱਚ ਇਹ ਗੱਲ ਕੀ ਹੈ ਕਿ ਆ ਜਿਹੜੇ ਪਾਠ ਕਰਦੇ ਨੇ, ਬੰਦਗੀ ਕਰਦੇ ਨੇ, ਉਹਨਾਂ ਤੇ ਔਖਾ ਸਮਾਂ ਨਹੀਂ ਆਉਂਦਾ। ਤੁਸੀਂ ਦੇਖਿਆ ਹੋਵੇਗਾ ਜਿੰਨਾ ਆਪਾਂ ਪਾਠ ਕਰਨੇ ਆ, ਕਈ ਵਾਰੀ ਜ਼ਿਆਦਾ ਤਕਲੀਫਾਂ ਆਉਂਦੀਆਂ। ਉਹਦਾ ਕਾਰਨ ਇਹ ਹੈ ਕਿ ਜਿੰਨਾ ਆਪਾਂ ਪਾਠ ਕਰਾਂਗੇ, ਸਾਡੇ ਅੰਦਰ ਦੁੱਖਾਂ ਨਾਲ ਸਾਹਮਣਾ ਕਰਨ ਦੀ ਹਿੰਮਤ ਆਵੇਗੀ। ਦੁੱਖ ਆਉਣਗੇ। ਸਤਿਗੁਰ ਕਹਿੰਦੇ ਐਸਾ ਕੋਈ ਸੰਸਾਰ ਤੇ ਤੁਹਾਨੂੰ ਮਨੁੱਖ ਨਹੀਂ ਮਿਲੇਗਾ ਜਿਹਦੇ ਜੀਵਨ 'ਚ ਦੁੱਖ ਨਹੀਂ ਆਏਗਾ, ਕਿਉਂਕਿ ਦੁੱਖ ਤੇ ਸੁੱਖ ਚੱਲਦੇ ਹੀ ਰਹਿਣੇ ਨੇ। ਕਦੇ ਵੀ ਜ਼ਿੰਦਗੀ 'ਚ ਕੋਈ ਐਸਾ ਮਨੁੱਖ ਮਿਲੇ ਦੱਸਿਓ ਜਿਹਦੇ 'ਚ ਕੇਵਲ ਤਾਂ ਕੇਵਲ ਸੁੱਖ ਹੋਣ, ਕਿਉਂਕਿ ਸੁੱਖ ਦਾ ਸਵਾਦ ਹੀ ਨਹੀਂ ਆਉਂਦਾ ਜੇ ਜੀਵਨ 'ਚ ਦੁੱਖ ਨਾ ਹੋਏ ਤਾਂ। ਦੁੱਖ ਤੋਂ ਬਾਅਦ ਹੀ ਸੁੱਖ ਦਾ ਆਨੰਦ ਜਿਹੜਾ ਉਹ ਪ੍ਰਤੀਤ ਹੁੰਦਾ। ਸੋ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਆ ਤੁਹਾਨੂੰ ਦੱਸਾਂ ਕਿ ਕਿਹਨਾਂ ਦੇ ਜੀਵਨ 'ਚ ਔਖਾ ਸਮਾਂ ਨਹੀਂ ਆਉਂਦਾ। ਇਹਦਾ ਰਹਾਉ ਦਾ ਬੰਦ ਹੈ ਜੀ। ਮਹਾਰਾਜ ਕਹਿੰਦੇ ਪ੍ਰਭ ਸਿਉ ਲਾਗ ਰਿਓ ਮੇਰਾ ਚੀਤ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਦੁਨੀਆ ਦੇ ਲੋਕੋ, ਮੇਰਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਜੁੜਿਆ ਰਹਿੰਦਾ, ਮੇਰਾ ਚਿੱਤ ਜਿਹੜਾ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਲੱਗਿਆ ਰਹਿੰਦਾ। ਕਿਹਨਾਂ ਤੇ ਔਖੀ ਘੜੀ ਨਹੀਂ ਆਉਂਦੀ। ਪਹਿਲਾਂ ਇਹ ਸੈਂਟਰਲ ਆਈਡੀਆ ਸਮਝਿਓ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਪ੍ਰਭੂ ਪਰਮਾਤਮਾ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਡਾ ਮਦਦਗਾਰ ਬਣਿਆ ਰਹਿੰਦਾ, ਫਿਰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ। ਉਹ ਧੰਨ ਹੈ ਜਿਹੜਾ ਹਰ ਜਗ੍ਹਾ ਤੇ ਸਾਡੀ ਰੱਖਿਆ ਕਰਦਾ, ਹਰ ਜਗ੍ਹਾ ਤੇ ਸਾਡਾ ਮਦਦਗਾਰ ਬਣਦਾ।
ਔਰ ਕੇਵਲ ਗੁਰੂ ਪਾਤਸ਼ਾਹ ਨੇ ਆਖਿਆ ਨਹੀਂ ਸਾਧ ਸੰਗਤ ਜੀ, ਇਹ ਸਭ ਕੁਝ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਜੀਵਨ ਚੋਂ ਮਿਲਦਾ ਹੈ। ਤੁਸੀਂ ਕਿਤੇ ਇਤਿਹਾਸ ਪੜ੍ਹ ਕੇ ਦੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਘਰ ਤੋਂ ਹੀ ਤਪਾਉਣਾ ਸ਼ੁਰੂ ਕਰ ਦਿੱਤਾ ਸੀ। ਬਾਬਾ ਪ੍ਰਿਥੀ ਚੰਦ ਨੇ ਕਿੰਨਾ ਜ਼ੋਰ ਲਾਇਆ, ਕਿੰਨਾ ਯਤਨ ਕੀਤਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦੁਖੀ ਕੀਤਾ ਜਾਏ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤਪਾਇਆ ਜਾਏ, ਪਰ ਸੱਚਮੁੱਚ ਉਹ ਹਰ ਚਾਲ 'ਚ ਨਾਕਾਮਯਾਬ ਰਿਹਾ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤਪਾ ਨਾ ਸਕਿਆ। ਇੱਥੋਂ ਤੱਕ ਅਖੀਰ ਵਿੱਚ ਤੁਹਾਨੂੰ ਪਤਾ ਹੀ ਹੈ, ਲਗਾਤਾਰ ਤਸੀਹੇ ਦਿੱਤੇ 5 ਦਿਨ, ਤੱਤੀ ਤਵੀ ਤੇ ਬਿਠਾਣਾ, ਸੀਸ 'ਚ ਗਰਮ ਰੇਤਾ ਪਾਣੀ, ਕੜਕਦੀ ਧੁੱਪ 'ਚ ਬਿਠਾਣਾ, ਉਬਲਦੀ ਦੇਗ 'ਚ ਉਬਾਲਣਾ। ਪਰ ਸੱਚਮੁੱਚ ਜਿਨ੍ਹਾਂ ਕੋਲ ਗੁਰੂ ਦਾ ਸ਼ਬਦ ਹੈ, ਉਸ ਮਾਲਕ ਤੇ ਭਰੋਸਾ ਹੈ, ਉਹਨਾਂ ਦਾ ਕੋਈ ਦੁਨੀਆ ਦੀ ਤਾਕਤ ਕੁਝ ਨਹੀਂ ਵਿਗਾੜ ਸਕਦੀ। ਉਹ ਜ਼ਾਲਮ ਤੇ ਦੁੱਖ ਦਿੰਦੇ ਦਿੰਦੇ ਸੰਸਾਰ ਤੋਂ ਚਲੇ ਗਏ, ਅੱਜ ਤੱਕ ਫਿਟਕਾਰਾਂ ਖਾ ਰਹੇ ਨੇ, ਪਰ ਰਹਿੰਦੀ ਦੁਨੀਆ ਤੱਕ ਲੋਕ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਨਮਸਕਾਰ ਕਰਨਗੇ। ਸਾਧ ਸੰਗਤ, ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਪ੍ਰਭ ਸਿਉ ਲਾਗ ਰਿਓ ਮੇਰਾ ਚਿੱਤ। ਪਹਿਲਾ ਕੰਮ ਇਹ ਕਰ ਕਿ ਉੱਠਦੇ ਬਹਿੰਦੇ ਸੌਂਦੇ ਜਾਗਦੇ ਤੇਰਾ ਚਿੱਤ ਕੇਵਲ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹੇ, ਤੇਰੇ ਅੰਦਰ ਉਸ ਪਰਮਾਤਮਾ ਲਈ ਇੱਕ ਵਿਸ਼ਵਾਸ ਬਣਿਆ ਰਹੇ ਕਿ ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਪਰਮਾਤਮਾ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸਾਡਾ ਮਦਦਗਾਰ ਬਣਦਾ ਹੈ, ਤਾਂ ਫਿਰ ਭਾਈ ਉਹ ਮਿੱਤਰ ਪਿਆਰਾ ਪ੍ਰਭੂ ਜਿਹੜਾ ਨਾ, ਉਹ ਧੰਨ ਹੈ ਤੇ ਉਸੇ ਦੀ ਸਿਫਤ ਸਲਾਹ ਕਰਨੀ ਚਾਹੀਦੀ। ਫਿਰ ਇਹਨਾਂ ਪਾਵਨ ਬਚਨਾਂ ਨੂੰ ਅੱਗੇ ਖੋਲ੍ਹਿਆ, ਹੁਣ ਪਿਆਰ ਨਾਲ ਸਰਵਣ ਕਰਿਓ। ਧਨਾਸਰੀ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਕਹਿਣ ਲੱਗੇ ਉਹ ਪ੍ਰਭੂ ਪਰਮਾਤਮਾ ਫਿਰ ਆਪਣੇ ਪਿਆਰਿਆਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਆਪਣਾ ਬਿਰਦ, ਇੱਕ ਦਿਨ ਕਬੀਰ ਪੁੱਛ ਰਿਹਾ ਸੀ ਬਿਰਦ ਦਾ ਅਰਥ ਕੀ ਹੈ? ਬਿਰਦ ਦਾ ਅਰਥ ਹੈ ਮੁੱਢ ਕਦੀਮਾ ਸੁਭਾਅ। ਉਸ ਪਰਮਾਤਮਾ ਦਾ ਸੁਭਾਅ ਨਹੀਂ ਬਦਲਦਾ। ਤੁਸੀਂ ਦੇਖਿਓ, ਅਸੀਂ ਕਈ ਵਾਰੀ ਮਿੱਠੇ ਬੋਲਦੇ ਹਾਂ, ਕਦੀ ਕੌੜਾ ਬੋਲ ਦਿੰਦੇ ਹਾਂ, ਕਦੀ ਅਸੀਂ ਦਾਨੀ ਬਣ ਜਾਂਦੇ ਹਾਂ, ਕਦੀ ਕੰਜੂਸ ਬਣ ਜਾਂਦੇ ਹਾਂ। ਸਾਡਾ ਸੁਭਾਅ ਇੱਕ ਜੈਸਾ ਨਹੀਂ ਰਹਿੰਦਾ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਦਾ ਮੁੱਢ ਕਦੀਮਾ ਸੁਭਾਅ ਇੱਕੋ ਜੈਸਾ ਹੀ ਹੈ। ਉਹ ਇਹੋ ਜਿਹਾ ਸੁਭਾਅ ਹੈ ਕਿ ਆਪਣੇ ਪਿਆਰਿਆਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ। ਔਖੀ ਘੜੀ ਆਂਦੀ ਹੈ, ਪਰ ਉਹ ਸਿਰ ਤੇ ਹੱਥ ਰੱਖ ਕੇ ਮਹਿਸੂਸ ਨਹੀਂ ਹੋਣ ਦਿੰਦਾ। ਸਤਿਗੁਰਾਂ ਦਾ ਪਾਵਨ ਬਚਨ ਹੈ ਨਾ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਕਹਿਣ ਲੱਗੇ ਗੁਰੂ ਜਦੋਂ ਦਿਆਲਤਾ ਕਰਦਾ ਨਾ, ਤੇ ਦੁੱਖ ਵਿੱਚ ਵੀ ਇਨਸਾਨ ਨੂੰ ਦੁੱਖ ਨਹੀਂ ਪ੍ਰਤੀਤ ਹੁੰਦਾ। ਇਤਨੀ ਕੁ ਅੰਦਰ ਹਿੰਮਤ ਆ ਜਾਂਦੀ, ਇਤਨਾ ਅੰਦਰ ਹੌਸਲਾ ਆ ਜਾਂਦਾ, ਇਤਨਾ ਅੰਦਰ ਟਿਕਾਊ ਆ ਜਾਂਦਾ ਕਿ ਉਸ ਨੂੰ ਦੁੱਖ ਵੀ ਦੁੱਖ ਨਹੀਂ ਮਹਿਸੂਸ ਹੁੰਦਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਤੇ ਕਰਦਾ ਕੀ ਹੈ? ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਉਹ ਪ੍ਰਭੂ ਪਰਮਾਤਮਾ ਫਿਰ ਆਪਣਾ ਹੱਥ ਦੇ ਕੇ ਆਪਣੇ ਪਿਆਰੇ ਦੀ ਰਾਖੀ ਕਰਦਾ ਤੇ ਹਰ ਇੱਕ ਸਾਹ ਦੇ ਨਾਲ ਆਪਣੇ ਪਿਆਰੇ ਦੀ ਪਾਲਣਾ ਕਰਦਾ। ਇਹੋ ਜਿਹਾ ਸੁਭਾਅ ਹੈ ਉਹਦਾ। ਉਹ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦਾ, ਉਹ ਸਭ ਨੂੰ ਇੱਕ ਨਿਗਾਹ ਨਾਲ ਵੇਖਦਾ। ਬੜਾ ਪਿਆਰਾ ਬਚਨ ਆਪਾਂ ਇੱਕ ਪੜ੍ਹਦੇ ਹਾਂ, ਮਹਾਰਾਜ ਕਹਿੰਦੇ, ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ RAM, ਪਾਲੇ ਅਕਿਰਤ ਘਨਾ, ਪੂਰਨ ਦ੍ਰਿਸ਼ਟ ਤੇਰੀ RAM। ਹੇ ਮਾਲਕਾ, ਤੂੰ ਤੇ ਅਕਿਰਤ ਘਨਾਂ ਦੀ ਪਾਲਣਾ ਵੀ ਕਰਦਾ ਜਾ ਰਿਹਾ। ਕੋਈ ਤੈਨੂੰ ਯਾਦ ਕਰੇ, ਤੇਰਾ ਸ਼ੁਕਰ ਕਰੇ ਨਾ ਕਰੇ, ਪਰ ਤੂੰ ਆਪਣੀ ਡਿਊਟੀ ਕਰਦਾ ਜਾ ਰਿਹਾ। ਉਹ ਨਹੀਂ ਦੇਖਦਾ ਕਿ ਇਹ ਚੋਰ ਹੈ ਜਾਂ ਇਹ ਕੋਈ ਧੰਨਵਾਦ ਨਹੀਂ ਕਰਦਾ ਜਾਂ ਪਾਠ ਨਹੀਂ ਕਰਦਾ ਜਾਂ ਪੂਜਾ ਨਹੀਂ ਕਰਦਾ। ਉਹ ਮਾਲਕ ਸਭ ਦੇ ਉੱਪਰ ਮਿਹਰ ਦੀ ਨਿਗਾਹ ਕਰੀ ਰੱਖਦਾ। ਮਹਾਰਾਜ ਕਹਿੰਦੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਅੱਗੇ ਰਹਾਉ ਦੀਆਂ ਪੰਕਤੀਆਂ ਜੋ ਆਪਾਂ ਪਹਿਲਾਂ ਵਿਚਾਰੀਆਂ ਨੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਜਦੋਂ ਮਨ ਕਰਕੇ ਕੋਈ ਪਰਮਾਤਮਾ ਨਾਲ ਜੁੜ ਜਾਂਦਾ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਫਿਰ ਉਹ ਉਸ ਪ੍ਰਭੂ ਪਰਮਾਤਮਾ ਦੇ ਹੈਰਾਨ ਕਰਨ ਵਾਲੇ ਕੌਤਕ ਦੇਖ ਕੇ, ਉਹਦੀ ਹੈਰਾਨ ਕਰਨ ਵਾਲੀ ਵਡਾਈ ਦੇਖ ਕੇ ਨਾ, ਵਡਿਆਈ ਦੇਖ ਕੇ, ਕਹਿਣ ਲੱਗੇ ਉਹਦੇ ਅੰਦਰ ਨਾ, ਉਹਦੇ ਮਨ ਵਿੱਚ ਇੱਕ ਖੁਸ਼ੀ ਜਿਹੀ ਬਣੀ ਰਹਿੰਦੀ ਹੈ। ਤੁਸੀਂ ਦੇਖਿਓ, ਗੁਰੂ ਰਾਮਦਾਸ ਮਹਾਰਾਜ ਦੀ ਇੱਕ ਪੰਕਤੀ ਆਉਂਦੀ ਹੈ ਜੀ, ਮਹਾਰਾਜ ਕਹਿੰਦੇ ਹਰ ਜਨ ਗੁਣ ਗਾਵਤ ਹੱਸਿਆ। ਜਿਹੜਾ ਹਰੀ ਦਾ ਜਨ ਹੈ ਨਾ, ਪ੍ਰਭੂ ਦਾ ਪਿਆਰਾ, ਉਹਦੇ ਗੁਣ ਗਾ ਗਾ ਕੇ, ਉਹਦੀ ਸਿਫਤ ਸਲਾਹ ਕਰ ਕਰਕੇ ਉਹ ਹੱਸਦਾ ਹੈ। ਭਾਵ ਉਹਦੇ ਚਿਹਰੇ ਤੇ ਇੱਕ ਵੱਖਰੀ ਮੁਸਕਾਨ ਹੁੰਦੀ ਹੈ। ਇਹੀ ਬਚਨ ਅੱਜ ਗੁਰੂ ਪਾਤਸ਼ਾਹ ਕਹਿ ਰਹੇ ਨੇ, ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਕਹਿਣ ਲੱਗੇ ਉਸ ਪ੍ਰਭੂ ਪਰਮਾਤਮਾ ਦੇ ਹੈਰਾਨ ਕਰਨ ਵਾਲੇ ਕੌਤਕ ਦੇਖ ਕੇ, ਉਹਦੀ ਵਡਿਆਈ ਦੇਖ ਕੇ ਫਿਰ ਸੱਚਮੁੱਚ ਅੰਦਰ ਇੱਕ ਵੱਖਰਾ ਖੇੜਾ ਬਣਿਆ ਰਹਿੰਦਾ। ਕਿਹੜਾ ਖੇੜਾ? ਜਿਹੜਾ ਰੋਜ਼ ਆਪਾਂ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ, ਪੜ੍ਹਿਓ ਰਲ ਕੇ। ਮਹਾਰਾਜ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਉਹਨਾਂ ਦੇ ਜੀਵਨ 'ਚ ਸਦਾ ਖੇੜਾ ਬਣਿਆ ਰਹਿੰਦਾ, ਉਹਨਾਂ ਦੇ ਜੀਵਨ 'ਚ ਸਦਾ ਖੁਸ਼ੀਆਂ ਰਹਿੰਦੀਆਂ ਨੇ, ਜਿਹੜੇ ਮਨ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਨੇ। ਫਿਰ ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦੇ ਹਾਂ। ਗੁਰੂ ਪਾਤਸ਼ਾਹ ਨੇ ਕੀ ਸਿੱਖਿਆ ਦਿੱਤੀ? ਕਹਿੰਦੇ, ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਤਾਂ ਫਿਰ ਹੇ ਮੇਰੇ ਮਨ, ਤੂੰ ਵੀ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਨਾ ਤੇ ਆਤਮਿਕ ਆਨੰਦ ਮਾਨਿਆ ਕਰ, ਅੰਦਰ ਦਾ ਆਨੰਦ ਲਿਆ ਕਰ। ਸੱਚਮੁੱਚ ਇਹ ਬਾਹਰ ਦੇ ਸੁੱਖ ਜਿਹੜੇ ਨੇ, ਇਹ ਸਦੀਵੀ ਸੁੱਖ ਨਹੀਂ ਹੈ। ਇਹਨਾਂ ਨੂੰ ਖਤਮ ਹੁੰਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਤੁਸੀਂ ਦੇਖਿਓ, ਕਦੇ ਬੰਦੇ ਨੂੰ ਆਪਾਂ ਸੁਖੀ ਦੇਖਦੇ ਹਾਂ, ਕਦੇ ਦੁਖੀ ਦੇਖਦੇ ਹਾਂ। ਕਹਿਣ ਲੱਗੇ ਉਸ ਮਾਲਕ ਦੀ ਬੰਦਗੀ ਕਰ ਤੇ ਅੰਦਰ ਆਤਮਿਕ ਆਨੰਦ ਮਾਣ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਆਤਮਿਕ ਆਨੰਦ ਮਾਣ, ਪ੍ਰਭ ਪੂਰਨ ਪੈਜ ਰਖਾਈ। ਤੇ ਜਿਹੜਾ ਫਿਰ ਉਸ ਪ੍ਰਭੂ ਪਰਮਾਤਮਾ ਨੂੰ ਸਿਮਰਦਾ, ਉਹਦੀ ਮੁਕੰਮਲ ਤੌਰ ਤੇ ਉਹ ਮਾਲਕ ਫਿਰ ਇੱਜ਼ਤ ਰੱਖਦਾ ਜੀ, ਹਰ ਜਗ੍ਹਾ ਤੇ ਉਹਦੀ ਪੈਜ ਰੱਖਦਾ। ਕੋਈ ਉਹਦਾ ਬਣ ਕੇ ਤਾਂ ਦੇਖੇ, ਕੋਈ ਉਹਦੇ ਨਾਲ ਜੁੜ ਕੇ ਤਾਂ ਦੇਖੇ। ਠੀਕ ਹੈ, ਅਸੀਂ ਬਥੇਰਾ ਯਤਨ ਕਰਦੇ ਹਾਂ ਸਾਧ ਸੰਗਤ ਸਾਰੇ ਰਲ ਮਿਲ ਕੇ, ਪਰ ਅੰਦਰ ਦਾ ਭਰੋਸਾ, ਅੰਦਰ ਦਾ ਵਿਸ਼ਵਾਸ ਬਣ ਜੇ, ਇਹਦੇ ਵਾਸਤੇ ਰੋਜ਼ ਅਰਦਾਸ ਕਰਨੀ, ਮਾਲਕਾ ਕਿਤੇ ਸੱਚਮੁੱਚ ਸਾਡੇ ਅੰਦਰ ਤੇਰੇ ਪ੍ਰਤੀ ਪੂਰਨ ਤੌਰ ਤੇ ਭਰੋਸਾ ਬਣ ਜੇ, ਤਾਂ ਕਿ ਸਾਡਾ ਜਪਿਆ ਹੋਇਆ ਨਾਮ ਸਾਡੀ ਕੀਤੀ ਹੋਈ ਸੇਵਾ ਜਿਹੜੀ ਹੈ ਉਹ ਸਫਲੀ ਹੋ ਜਾਏ, ਕਿਉਂਕਿ ਭਰੋਸੇ ਤੋਂ ਬਿਨਾਂ ਕੁਝ ਵੀ ਨਹੀਂ। ਜਦ ਤੱਕ ਭਰੋਸਾ ਨਹੀਂ ਤਦ ਤੱਕ ਕੁਝ ਵੀ ਨਹੀਂ। ਸੋ ਗੁਰੂ ਕਿਰਪਾ ਕਰੇ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇੱਕ ਸਿੱਖਿਆ ਦਿੱਤੀ ਹੈ ਕਿ ਜੇ ਮਨ ਕਰਕੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਓਗੇ, ਉਹ ਮਾਲਕ ਤੁਹਾਨੂੰ ਜ਼ਿੰਦਗੀ 'ਚ ਕਦੇ ਵੀ ਔਖਾ ਸਮਾਂ ਦੇਖਣ ਨਹੀਂ ਦੇਵੇਗਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।